ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲਾਂ ਦੇ ਵਿੱਚ ਝੋਨੇ ਦੀ ਫਸਲ ਬਾਰੇ ਗੱਲਬਾਤ ਹੋਵੇਗੀ ਤੇ ਝੋਨੇ ਦੇ ਵਿੱਚੋਂ ਵੀ ਬਾਸਮਤੀ ਦੇ ਬਾਰੇ ਗੱਲਬਾਤ ਹੋਵੇਗੀ। ਉਸ ਬਾਸਮਤੀ ਨੂੰ, ਜਿਸ ਵੈਰਾਈਟੀ ਨੂੰ ਬਾਸਮਤੀ ਦੇ ਚੋਟੀ ਦੇ ਫਾਰਮਰ ਵੀ ਬਹੁਤ ਘੱਟ ਸੁਣਨ ਦੇ ਵਿੱਚ ਆਈ ਇਹ ਕਿਸਮ ਤੇ ਬਹੁਤ ਘੱਟ ਦੇਖਣ ਦੇ ਲੱਗਣ ਦੇ ਵਿੱਚ ਆਈ, ਕਿਉਂਕਿ ਕਿਸਮ ਹਜੇ ਨਵੀਂ ਹੈ ਤੇ ਪਰ ਸੋਧਿਤ ਕਿਸਮ ਹੈਗੀ ਆ। ਜਿੱਥੇ ਤੁਹਾਡੇ ਕੋਲੇ ਪਾਣੀ ਘੱਟ ਹੈ, ਠੀਕ ਹੈ, ਤਾਂ ਇਹ ਕਿਸਮ ਲੱਗ ਸਕਦੀ ਹੈਗੀ ਆ। ਇਹਦਾ ਕੱਦ ਵੀ ਨਾਰਮਲ ਹੁੰਦਾ ਹੈਗਾ। ਪੂਸ਼ਾ ਵੱਲੋਂ ਰਿਲੀਜ਼ ਕੀਤੀ ਗਈ ਹੈਗੀ ਆ। PB 1882 ਕਿਸਮ ਹੈਗੀ ਆ। ਪਿਛਲੀ ਵਾਰ ਇੱਕ ਕਿਸਾਨ ਦਾ ਮੈਂ ਲੱਗਿਆ ਹੋਇਆ ਖੇਤ ਵੀ ਦੇਖਿਆ, ਜਿੱਥੇ ਬਿਲਕੁਲ ਝੰਡਾ ਰੋਗ ਵੀ ਨਹੀਂ ਸੀਗਾ। ਜਿਹੜੀ ਫਸਲ ਸੀਗੀ ਉਹਦਾ ਕੱਦ ਲਗਭਗ 3 ਤੋਂ 3.5 ਫੁੱਟ ਤੱਕ ਦਾ ਸੀਗਾ। ਜਿਹੜਾ ਸਮਾਂ ਉਸ ਫਸਲ ਨੇ ਆਪਣੇ ਖੇਤ ਦੇ ਵਿੱਚ ਹੰਢਾਇਆ ਤਾਂ ਉਹ ਲਗਭਗ 145 ਤੋਂ 150 ਦਿਨ ਆਪਣੇ ਖੇਤ ਦੇ ਵਿੱਚ ਉਸ ਫਸਲ ਨੇ ਲਿਆ। ਉਸ ਫਾਰਮਰ ਨਾਲ ਵੀ ਤੁਹਾਨੂੰ ਮਿਲਾ ਰਿਹਾ, ਫਸਲ ਵੀ ਤੁਹਾਨੂੰ ਉਸ ਸਮੇਂ ਦੀ ਲੱਗੀ ਹੋਈ ਵੀਡੀਓ ਦਿਖਾ ਰਿਹਾ। ਤੁਸੀਂ ਉਸ ਫਾਰਮਰ ਦੇ ਨਾਲ ਸੰਪਰਕ ਵੀ ਕਰ ਸਕਦੇ ਹੋ, ਉਹਦੇ ਨਾਲ ਜੁੜੀ ਹੋਈ ਜਾਣਕਾਰੀ ਤੇ ਜਾਂ ਬੀਜ ਦੇ ਨਾਲ ਸੰਬੰਧਿਤ ਵੀ ਤੁਸੀਂ ਉਹਨਾਂ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਇੱਕ ਬਾਸਮਤੀ ਦੇ ਖੇਤ ਦੇ ਵਿੱਚ ਖੜ੍ਹੇ ਹਾਂ। PB 1882 ਕਿਸਮ ਹੈ ਇਹ, ਅਤੇ ਸ਼ਾਮੀ 3 ਕੁ ਵਜੇ ਦਾ ਸਮਾਂ, ਧੁੱਪ ਬਹੁਤ ਜ਼ਿਆਦਾ ਹੈ ਅਤੇ ਇਹ ਕਿਸਮ 1401 ਦੇ ਬਰਾਬਰ ਜਾਂਦੀ ਹੈ। PB1 ਦੀ ਸੋਧ ਹੈਗੀ ਆ 1882 ਕਿਸਮ। ਜਿਹੜਾ ਪ੍ਰੋਪਰ ਇਨਫੋਰਮੇਸ਼ਨ ਹੈ ਇਹਦੀ ਮੈਂ ਸਕਰੀਨ 'ਤੇ ਬਲਿੰਕ ਕਰਵਾਵਾਂਗਾ। ਤੁਹਾਨੂੰ ਫਸਲ ਵੀ ਦਿਖਾਉਣ ਲੱਗਿਆ ਹੈਗਾ ਅਤੇ ਤੁਹਾਨੂੰ ਬਾਈ ਲਖਵਿੰਦਰ ਜੀ ਦੇ ਖੇਤ ਆਏ ਹੋਏ ਆ ਅਤੇ ਉਹਨਾਂ ਦੇ ਨਾਲ ਵੀ ਮਿਲਾਵਾਂਗਾ।
ਸਤਿ ਸ਼੍ਰੀ ਅਕਾਲ ਜੀ।
ਅਤੇ ਜਿਹੜੀ ਫਸਲ ਦੇ ਵਿੱਚ ਮੇਨ ਡੁੱਸ ਦਿਖਦੀ ਆ, ਆਪਾਂ ਜਦੋਂ off the record, off the screen ਗੱਲ ਕਰਦੇ ਹਾਂ ਬਿਜਾਈਆਂ ਵੇਲੇ, ਉਹ ਸਿਰਫ ਆਪਾਂ ਦਾਣੇ ਹੀ ਦੇਖ ਸਕਦੇ ਹੁੰਦੇ ਹਾਂ। ਹੁਣ ਆਪਾਂ ਫਸਲ ਦਾ ਜੁੱਸਾ, ਪੱਤਾ, ਬੂਟਾ, ਉਹਦਾ ਰੰਗ, ਉਹਦੀਆਂ ਮੁੱਛਾਂ, ਉਹ ਸਾਰੀ ਚੀਜ਼ ਆਪਾਂ ਨੂੰ ਹੁਣ ਦਿਖਾਈ ਦਿੰਦੀ ਹੈਗੀ ਹੈ। ਤੁਸੀਂ ਕਲਿੱਪਸ ਵੀ ਦੇਖੋਗੇ, ਮੈਂ ਤੁਹਾਨੂੰ ਜ਼ੂਮ ਕਰਕੇ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈਗਾ ਵੀ ਕਿਸ ਤਰੀਕੇ ਦੇ ਇਹਦੇ ਪੱਤੇ ਹੈਗੇ ਆ। ਇਹਦੇ ਮੁੱਛਾਂ ਵੀ ਕਾਫੀ ਜ਼ਿਆਦਾ ਵਧੀਆ ਹੈਗੀਆਂ। ਹੁਣ ਫਸਲ ਲੱਗੀ ਹੋਈ ਹੈ ਅਤੇ ਤੁਹਾਨੂੰ ਸਾਰੇ ਹੀ ਕਲਿੱਪਸ ਦੇਖਣ ਦਾ ਮੌਕਾ ਮਿਲੂਗਾ। ਫਸਲ ਦੀ ਡੁੱਸ, ਫਸਲ ਦੇ ਵਿੱਚ ਪਕਾ ਹੋਣਾ ਸ਼ੁਰੂ ਹੋ ਗਿਆ। ਲਗਭਗ ਦੇਖਣ ਤੋਂ ਲੱਗ ਰਿਹਾ ਕਿ 20 ਦਿਨਾਂ ਦੇ ਵਿੱਚ ਇਹ ਫਸਲ ਹੁਣ ਵਾਢੀ ਦੇ ਨੇੜੇ ਹੋ ਜਾਣੀ ਹੈਗੀ ਹੈ। ਸਤਿ ਸ਼੍ਰੀ ਅਕਾਲ ਵੀਰੇ ਲਖਵਿੰਦਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਤੇ ਬਾਈ ਜੀ, ਕਿਹੜੀ ਤਰੀਕ ਨੂੰ ਇਹਦੀ ਪਨੀਰੀ ਲੱਗੀ ਆ?
ਆਪਣੇ ਲੱਗੀ ਸੀਗੀ 2 ਜੂਨ ਨੂੰ ਜੀ ਪਨੀਰੀ, ਮਤਲਬ ਆਪਾਂ ਵਾਹਨ ਦੇ ਉੱਥੇ ਪਨੀਰੀ ਵਾਲਾ ਤਿਆਰ ਕਰਿਆ ਸੀਗਾ ਪਲਾਟ।
2 ਜੀ, ਠੀਕ। ਅਤੇ ਪਨੀਰੀ ਤਿਆਰ ਕਰਨ ਵੇਲੇ ਜਿਹੜੀ ਝੰਡਾ ਰੋਗ ਦੀ ਸਮੱਸਿਆ ਆਉਂਦੀ ਹੈ, ਇਹਦੇ ਵਿੱਚ ਕਿੰਨੀ ਕੁ ਆਈ?
ਨਹੀਂ, ਕੋਈ ਨਹੀਂ ਆਈ ਜੀ।
ਮਤਲਬ ਆਮ ਤਾਂ ਫਾਰਮਰ ਡਰ ਜਾਂਦੇ ਆ, ਜੇ 10 ਮਰਲਿਆਂ ਦੀ ਕੋਈ ਪਨੀਰੀ ਵਾਲੀ ਜਗ੍ਹਾ ਹੋਵੇ ਤਾਂ ਉਹਦੇ ਵਿੱਚ 10 ਬੂਟੇ ਵੀ ਦਿਖਾਈ ਦੇ ਜਾਣ ਤਾਂ ਉਹ ਤਾਂ ਫੰਗੀਸਾਈਡ 'ਤੇ ਫੰਗੀਸਾਈਡ ਪਾਈ ਜਾਂਦੇ ਆ, ਜਿਵੇਂ 1401 'ਚ ਚੱਲਦਾ।
ਨਹੀਂ, ਆਪਾਂ ਕੋਈ ਫੰਗੀਸਾਈਡ ਨਹੀਂ ਪਾਇਆ ਜੀ।
ਅਤੇ ਕਿੰਨੇ ਦਿਨਾਂ ਦੀ ਫਿਰ ਪੱਟ ਕੇ ਲਾਤੀ?
ਆਪਾਂ 28-29 ਕੁ ਦਿਨਾਂ ਹੀ ਲਾਤੀ ਸੀਗੀ ਜੀ।
ਠੀਕ ਹੈ।
ਹਾਂਜੀ,
ਤੇ ਲਾਉਣ ਤੋਂ ਬਾਅਦ ਫਿਰ ਹੋਰ ਵਧਵੇਂ ਬੂਟੇ ਦਿਖਾਈ ਦਿੱਤੇ?
ਬਿਲਕੁਲ ਵੀ ਨਹੀਂ ਜੀ, ਇੱਕ ਸਿੰਗਲ ਬੂਝਾ ਵੀ ਨਹੀਂ ਦਿਖਾਈ ਦਿੱਤਾ ਜੀ।
ਠੀਕ ਹੈ। ਤੇ ਵੈਰਾਈਟੀ ਤੋਂ ਸੰਤੁਸ਼ਟੀ ਲੱਗ ਰਹੀ ਹੈ? ਨਾ ਤਾਂ ਇਹਦੇ ਵਿੱਚ ਸੁੱਕਣ ਵਾਲੇ ਬੂਟੇ ਮੈਨੂੰ ਦਿਖਾਈ ਦਿੰਦੇ ਆ, ਨਾ ਉੱਚੇ ਨੀਵੇਂ ਦਿਖਾਈ ਦਿੱਤੇ ਹੈਗੇ ਆ।
ਫੁੱਲ ਸੰਤੁਸ਼ਟੀ ਲੱਗ ਰਹੀ ਹੈ ਜੀ, ਕਿਉਂਕਿ ਇਹਦੇ ਵਿੱਚ ਮੈਨੂੰ ਤੁਹਾਡੇ ਵਾਲੀ ਗੱਲ ਬਿਲਕੁਲ ਸਹੀ ਆ ਵੀ ਕੋਈ ਉੱਚੇ ਬੂਟੇ ਵੀ ਨਹੀਂ ਦਿਖਾਈ ਦਿੱਤੇ ਗੇ ਅਤੇ ਪਲੱਸ ਇਹਦੇ ਵਿੱਚ ਬਲਾਸਟ ਵੀ ਮੈਨੂੰ ਕੋਈ ਜ਼ਿਆਦਾ ਨਹੀਂ ਦਿਖਿਆ ਗਾ, ਨਾ ਮਾਤਰ ਸਮਾਨ ਹੀ ਆ, ਅਤੇ ਝੰਡਾ ਰੋਗ ਤਾਂ ਬਿਲਕੁਲ ਹੈ ਹੀ ਨਹੀਂ ਗਾ ਜੀ।
ਜੀ। ਠੀਕ ਹੈ ਜੀ, ਬਹੁਤ ਵਧੀਆ। ਕਿਸਾਨ ਭਰਾਵੋ, ਹੁਣ ਤੁਸੀਂ ਇਸ ਦੇ ਬਾਲੀਆਂ ਝੁਕਣ ਸਮੇਂ, ਬੱਲੀਆਂ ਝੁਕਣ ਸਮੇਂ ਤੁਸੀਂ ਦੇਖ ਲਓ ਵੀ ਇਹਦੇ ਵਿੱਚ ਪੱਤਿਆਂ ਦੀ ਗਰੀਨਰੀ ਤਿਉਂ ਦੀ ਤਿਉਂ ਮੇਨਟੇਨ ਆ ਤੇ ਇਹਦੇ ਵਿੱਚ ਕੋਈ ਜ਼ਿਆਦਾ ਝੰਡੇ ਰੋਗ ਦੀ ਸਮੱਸਿਆ ਨਹੀਂ ਆਈ ਹੈਗੀ, ਜਿਹੜੀ ਕਿ ਕਿਸਾਨਾਂ ਦੀ ਸਭ ਤੋਂ ਵੱਡੀ ਸਿਰਦਰਦੀ ਬਣੀ ਹੋਈ ਹੈ। ਤੇ ਜਿਹੜੀ ਮੇਨ ਹੁਣ ਗੱਲ ਆਪਾਂ ਜਿਹਤੇ ਫੋਕਸ ਕਰ ਰਹੇ ਹਾਂ ਵਾਰੀ-ਵਾਰੀ ਕਿ ਇਸ ਵੈਰਾਈਟੀ ਦੇ ਉੱਤੇ ਫਾਰਮਰ ਦੇ ਪੈਸੇ ਬਚਦੇ ਆ। ਇਸ ਵੈਰਾਈਟੀ ਦੇ ਉੱਤੇ ਤੁਸੀਂ ਹੁਣ ਮੁੱਛਾਂ ਦੇਖ ਸਕਦੇ ਹੋ ਇਸ ਦੀਆਂ ਕਿਸ ਤਰੀਕੇ ਦੀਆਂ ਹੈਗੀਆਂ। ਤਾਂ ਵੈਰਾਈਟੀ ਨੂੰ ਦਿਖਾਉਣ ਦਾ ਮਤਲਬ ਇਹ ਸਭ ਤੋਂ ਵੱਡਾ ਕਿ ਵੈਰਾਈਟੀ ਦਾ ਕੱਦ ਕਿੰਨਾ, ਲਗਭਗ 3.5 ਫੁੱਟ ਦੀ ਹਾਈਟ ਇਸ ਖੇਤ ਦੇ ਵਿੱਚ ਹੈਗੀ। ਨਹਿਰੀ ਪਾਣੀ ਬਾਬੇ ਕਿੰਨਾ ਕੁ ਲੱਗਦਾ?
ਆਪਣੇ ਕੋਲ ਹੈ ਹੀ ਜ਼ਿਆਦਾ ਨਹਿਰੀ ਪਾਣੀ ਹੈ ਜੀ।
ਜ਼ਿਆਦਾ ਨਹਿਰੀ ਪਾਣੀ ਹੈ। 1401 ਨਹਿਰੀ ਪਾਣੀ 'ਤੇ ਬਹੁਤ ਵਧੀਆ ਹੁੰਦਾ, PB1 ਬਹੁਤ ਵਧੀਆ ਹੁੰਦਾ, ਇਹ ਵੈਰਾਈਟੀ ਵੀ ਵਧੀਆ ਹੋਈ ਹੈ, ਪਰ ਨਹਿਰੀ ਪਾਣੀ ਦੇ ਕਰਕੇ ਕਈ ਵਾਰ ਝੰਡਾ ਰੋਗ ਲੋੜੋਂ ਵੱਧ ਆ ਜਾਂਦਾ ਹੈਗਾ, ਬੂਟੇ ਸੁੱਕਣ ਦੀ ਸਮੱਸਿਆ ਵੱਧ ਆਉਂਦੀ ਹੈ, ਰੂਟ ਰੋਟ ਵੱਧ ਸਮੱਸਿਆ ਆ ਜਾਂਦੀ ਹੈ, ਬਲਾਸਟ ਵੱਧ ਆ ਜਾਂਦੇ ਆ, ਹਾਈਟ ਬਹੁਤ ਕਰ ਜਾਂਦਾ। ਪਰ ਇੱਥੇ ਆਪਾਂ ਦੇਖ ਸਕਦੇ ਹਾਂ ਜਿਹੜੀਆਂ ਚੀਜ਼ਾਂ ਨੂੰ ਆਪਾਂ ਦੇਖਣ ਆਏ ਹਾਂ ਵੀ ਵੈਰਾਈਟੀ ਸੰਤੁਸ਼ਟੀ ਦੇ ਰਹੀ ਹੈ। ਤੇ ਜਦੋਂ ਹੀ ਇਹ ਖੇਤ ਦੇ ਵਿੱਚ ਕਟਿੰਗ ਮੁਕੰਮਲ ਹੁੰਦੀ ਆ ਤਾਂ ਬਾਈ ਜੀ ਦੇ ਨਾਲ ਸੰਪਰਕ ਕਰਕੇ ਜਿਹੜਾ ਵੀ ਝਾੜ ਆਊਗਾ ਮੈਂ ਉਹ ਨੀਚੇ ਡਿਸਕ੍ਰਿਪਸ਼ਨ ਕਮੈਂਟ ਬਾਕਸ ਦੇ ਵਿੱਚ ਅਪਡੇਟ ਕਰਾਂਗਾ। ਅਗਰ ਤੁਹਾਡੇ ਕੋਲੇ ਵੀ ਇਹ ਵੈਰਾਈਟੀ ਅੰਡਰ ਟਰਾਇਲ ਲੱਗੀ ਹੋਈ ਹੈ ਤੁਹਾਡੇ ਨੇੜੇ ਤੇੜੇ, ਤਾਂ ਮੈਨੂੰ ਜ਼ਰੂਰ ਇਸ ਦੀ ਇਨਫੋਰਮੇਸ਼ਨ ਕਮੈਂਟਾਂ ਦੇ ਜ਼ਰੀਏ ਦਿਓ।